ਹਾਂਜੀ ਪੰਡਿਤ ਜੀ, ਰੱਖੜੀ ਨੂੰ ਕਹਿੰਦੇ ਨੇ ਦਿਨ ਥੋੜੇ ਰਹਿ ਗਏ ਨੇ।
ਹਾਂਜੀ ਹਾਂਜੀ ਵੀਰੇ।
ਤੇ ਸਰਕਾਰ ਪੱਖੋਂ ਕੀ ਤੁਸੀਂ ਲੋਕਾਂ ਨੂੰ ਦੇ ਰਹੇ ਹੋ ਤੇ ਕਿਹੜੀਆਂ ਰਾਸ਼ੀਆਂ ਜਿਹੜੀਆਂ ਇਸ ਸਮੇਂ ਪ੍ਰਭਾਵਸ਼ੀਲ ਹੈ, ਜਿਨ੍ਹਾਂ ਦੇ ਇਨਾਮ ਲੱਗਣ ਦੀ ਸੰਭਾਵਨਾ?
ਇੱਕ ਤਾਂ ਦੇਖੋ, ਮੈਂ ਇਹ ਵੀ ਗੱਲ ਦਾ ਤੁਹਾਡੀ ਦਾ ਜਵਾਬ ਦਊਂਗਾ, ਪਰ ਪਹਿਲਾਂ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਭਾਈ ਜੇ ਤੁਹਾਨੂੰ ਕੋਈ ਫੋਨ ਆਉਂਦਾ ਵੀ ਮੈਂ ਪੰਡਤ ਬੋਲਦਾ, ਪੈਸੇ ਪਾ ਦਿਓ, ਤੁਹਾਡੀ ਲਾਟਰੀ ਲੱਗਣੀ, ਕੋਈ ਤੁਹਾਨੂੰ ਫੋਨ ਆਵੇ ਜਾਂ ਵੀਡੀਓ ਕਾਲ ਆਵੇ, ਉਹ ਫੇਕ ਹੁੰਦੀ ਆ, ਫਰਾਡ ਹੁੰਦੀ ਆ, ਉਹ ਤੋਂ ਬਚੋ, ਕਿਸੇ ਨੂੰ ਪੈਸਾ ਨਾ ਪਾਓ। ਮੈਂ ਕਿਸੇ ਨੂੰ ਕਾਲ ਨਹੀਂ ਕਰਦਾ, ਨਾ ਮੇਰੇ ਕੋਲ ਟਾਈਮ ਹੁੰਦਾ। ਦੂਜੀ ਗੱਲ, ਕਈ ਵਾਰ ਮੇਰੇ ਕੋਲ ਇਕੱਠ ਜ਼ਿਆਦਾ ਹੁੰਦਾ, ਕਈ ਵਾਰ ਕੀ ਰੋਜ਼ ਹੀ ਹੁੰਦਾ, ਕਈਆਂ ਵੀਰਾਂ ਨੂੰ ਮੇਥੋਂ ਬੋਲਿਆ ਜਾਂਦਾ ਜਾਂ ਕੋਈ ਰੂਡ ਬੋਲਿਆ ਜਾਂਦਾ, ਉਹਨਾਂ ਤੋਂ ਮੈਂ ਮਾਫੀ ਚਾਹੁੰਦਾ, ਕਿਉਂਕਿ ਟਾਈਮ ਹੀ ਇਦਾਂ ਦਾ ਹੁੰਦਾ। ਦੇਖੋ, ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਸਟਮਰ ਜ਼ਿਆਦਾ ਨਾ, ਤੁਸੀਂ ਮੇਰੀ ਜਗ੍ਹਾ ਤੇ ਹੋ ਤਾਂ ਤੁਹਾਨੂੰ ਵੀ ਹੁੰਦਾ। ਇਹ ਚੀਜ਼ ਤੇ ਨਾ ਟੈਨਸ਼ਨ ਲੈਣੀ ਕਦੇ ਵੀ। ਜੇ ਕੋਈ ਪਾਉਣਾ ਖੱਟਣਾ ਤਾਂ ਥੋੜਾ ਬਹੁਤਾ ਸੁਣਨਾ ਵੀ ਪੈਂਦਾ, ਠੀਕ ਹੈ। ਤੇ ਗੱਲ ਕਰੀਏ ਆਪਾਂ ਰੱਖੜੀ ਦੀ। ਰੱਖੜੀ ਤੇ ਤਾਂ ਬੰਪਰ 7 ਕਰੋੜ ਦਾ ਗਵਰਨਮੈਂਟ ਦੇ ਹੀ ਰਹੀ ਆ, ਕੋਈ ਚੱਕਰ ਹੀ ਨਹੀਂ। ਉਹ ਵੀ ਤੁਹਾਨੂੰ ਦਿਖਾਉਣਾ ਵੀਰੇ, ਆਹ ਵਾਲੀ ਟਿਕਟ 7 ਕਰੋੜ ਦਾ ਇਨਾਮ ਆ। ਇਹਦਾ ਡਰਾਅ ਹੋਣਾ 16 ਅਗਸਤ ਨੂੰ, ਕੁੰਭ ਤੇ ਕੰਨਿਆ ਰਾਸ਼ੀ ਦੇ ਵਿੱਚ ਜਾਊਗਾ ਇਹਦਾ ਇਨਾਮ। ਇਸ ਕਰਕੇ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਆਪਣੀ ਟਿਕਟ ਜਲਦੀ ਤੋਂ ਜਲਦੀ ਆਪਣਾ ਸਿਸਟਮ ਲਾਓ ਤੇ ਡੇਟ ਆਫ ਬਰਥ ਲਿਆਓ, ਜਨਮ ਦਾ ਟਾਈਮ ਲਿਆਓ ਤੇ ਆਪਣੀ ਟਿਕਟ ਲੈ ਕੇ ਜਾਓ। ਇੱਕ ਰੱਖੜੀ ਵਾਲੇ ਦਿਨ 9 ਅਗਸਤ ਨੂੰ ਡਰਾਅ ਹੋਣ ਜਾ ਰਿਹਾ 2000 ਰੁਪਏ ਵਾਲੀ ਟਿਕਟ ਦਾ, 1 ਕਰੋੜ ਦਾ ਇਨਾਮ ਆ। ਹੁਣ ਵੀਰ ਕਹਿਣਗੇ ਇਹ 7 ਕਰੋੜ, 1 ਕਰੋੜ, ਇਹ 500 ਚ, ਇਹ ਹੈਗਾ 2000 ਚ। ਇਹ 2000 ਦੀ ਟਿਕਟ ਆ, ਪਰ ਟਿਕਟ ਸਿਰਫ 40,000 ਬੰਦਾ ਹੀ ਪਾਊਗਾ, 40,000 ਟਿਕਟ ਪ੍ਰਿੰਟ ਹੋਈ ਆ। ਇਸ ਕਰਕੇ ਤੁਹਾਨੂੰ ਕਹਿਣਾ ਵੀ ਇਹ ਮਿਸ ਨਾ ਕਰੋ, ਗੋਲਡਨ ਚਾਂਸ ਆ ਤੁਹਾਡੇ ਕੋਲ ਕਰੋੜਪਤੀ ਬਣਨ ਦਾ। ਕੁੰਭ ਰਾਸ਼ੀ ਤੇ ਕੰਨਿਆ ਰਾਸ਼ੀ ਵਾਲਿਆਂ ਨੂੰ ਮੇਰੀ ਬੇਨਤੀ ਆ ਵੀ ਜਲਦੀ ਤੋਂ ਜਲਦੀ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਲੈ ਕੇ ਮੇਰੇ ਕੋਲ ਪਹੁੰਚੋ ਤੇ ਆਪਣੀ ਟਿਕਟ ਲੈ ਕੇ ਜਾਓ ਤੇ ਇਨਾਮ ਵੀ ਲੱਗਿਆ। ਹੋਰ ਦੱਸੋ ਜੀ।
ਪੰਡਿਤ ਜੀ, ਜਿਹੜੇ ਟਿਕਟਾਂ ਤੁਸੀਂ 1 ਕਰੋੜ ਵਾਲੀ ਦਿਖਾਈ ਹੈ ਜਾਂ ਛੋਟੀਆਂ ਟਿਕਟਾਂ ਹੈਗੀਆਂ ਜਾਂ ਫਿਰ 2000 ਵਾਲੀ ਵੀ ਤੁਹਾਡੇ ਕੋਲ ਕਹਿੰਦੇ ਟਿਕਟ ਆਈ ਹੈ ਕੋਈ।
ਹਾਂਜੀ।
ਇਹ ਸਾਰੀਆਂ ਟਿਕਟਾਂ ਰਾਸ਼ੀ ਦੇ ਹਿਸਾਬ ਨਾਲ ਆ ਜਾਂ ਫਿਰ?
ਸਾਰੀਆਂ ਰਾਸ਼ੀ ਦੇ ਟਾਈਮ ਹੁੰਦਾ ਵੀ ਆਹ ਰਾਸ਼ੀ ਦਾ ਕਿਹੜੀ ਦਾ ਟਾਈਮ ਚੱਲ ਰਿਹਾ। ਜਿਸ ਤਰ੍ਹਾਂ ਲਾਟਰੀ ਮਾਰਕੀਟ ਦੇ ਵਿੱਚ ਇਸ ਟਾਈਮ ਪੰਡਤ ਦਾ ਟਾਈਮ ਚੱਲ ਰਿਹਾ, ਏਦਾਂ ਹੀ ਰਾਸ਼ੀ ਦਾ ਟਾਈਮ ਹੁੰਦਾ, ਕਿਉਂਕਿ ਮੇਰੀ ਵੀ ਰਾਸ਼ੀ ਦਾ ਟਾਈਮ ਚੱਲਦਾ, ਸਿਤਾਰੇ ਪੋਜ਼ਿਟਿਵ ਨੇ। ਜਿੱਦਾਂ ਬੈਟਰੀ ਹੁੰਦੀ ਹੈ ਨਾ ਮੋਬਾਈਲ ਦੀ 90%, 80%, ਉਦਾਂ 100% ਆ ਕੁੰਭ ਤੇ ਕੰਨਿਆ। ਤੇ ਇੱਕ ਤੁਹਾਨੂੰ ਹੋਰ ਦੱਸ ਦੇਣਾ, ਕਈ ਬੰਦੇ ਕਹਿੰਦੇ ਜੀ ਸਾਰੇ ਰਾਸ਼ੀਆਂ ਵਾਲੇ ਟਿਕਟ ਪਾਓ, ਆਹ ਪਾਓ, ਕਾਪੀ ਕਰ ਰਹੇ ਨੇ। ਉਹਨਾਂ ਚੀਜ਼ਾਂ ਤੋਂ ਬਚਣਾ, ਸਾਰੇ ਕਿਉਂ ਪਾਉਣ, ਦੋ ਪਾਓ, ਪੈਸੇ ਥੋੜ੍ਹਾ ਖਰਾਬ ਕਰਨੇ ਨੇ। ਇੱਕ ਵਾਰ ਤਾਂ ਕਹਿੰਦੇ ਪੈਸੇ ਖਰਾਬ ਨਾ ਕਰੋ, ਇੱਕ ਵਾਰ ਸਾਰੇ ਰਾਸ਼ੀਆਂ ਵਾਲੇ ਪੈਸੇ ਖਰਾਬ ਕਰਾਈ ਜਾਂਦੇ ਨੇ। ਇਸ ਕਰਕੇ ਦੋ ਰਾਸ਼ੀਆਂ ਵਾਲੇ, ਕੁੰਭ ਤੇ ਕੰਨਿਆ ਰਾਸ਼ੀ ਵਾਲੇ ਟਿਕਟ ਪਾਓ। ਜੇ ਇਨਾਮ ਲੈਣਾ, ਹਰ ਇੱਕ ਪਰਿਵਾਰ ਦੇ ਵਿੱਚ ਇਹ ਰਾਸ਼ੀ ਦਾ ਬੰਦਾ ਹੁੰਦਾ, ਜੇ ਤੁਸੀਂ ਨਹੀਂ ਤੁਹਾਡਾ ਭੈਣ ਭਰਾ, ਉਹਦੇ ਨਾਮ ਤੇ ਪਾ ਲਓ। ਪੈਸੇ ਤਾਂ ਤੁਹਾਨੂੰ ਮਿਲਣੇ, ਜਿਹਦੇ ਹੱਥ ਤੇ ਟਿਕਟ ਉਹਨੂੰ ਪੇਮੈਂਟ ਮਿਲਣੀ ਹੈ। ਹੋਰ ਦੱਸੋ ਜੀ।
ਪੰਡਿਤ ਜੀ, ਇੱਕ ਤੁਸੀਂ ਜਿਹੜਾ ਨਵਾਂ ਇੱਕ ਸਿਸਟਮ ਕੱਢਿਆ ਕੋਂਬੋ ਪੈਕ ਦਾ, ਕੁਝ 2600 ਵਾਲਾ ਵੀ ਆ, ਕਹਿੰਦੇ 5200 ਵਾਲਾ ਵੀ ਆ, 10,000 ਵਾਲਾ ਵੀ ਆ।
ਹਾਂਜੀ।
ਇਹ ਸੇਲ ਕੱਢਣ ਦਾ ਤਰੀਕਾ ਜਾਂ ਫਿਰ ਇਹ ਬਾਕੀ ਕੋਈ ਹੈ ਕੋਈ ਇਹਦਾ ਪ੍ਰਭਾਵ?
ਨਹੀਂ, ਸੇਲ ਕੱਢਣ ਦਾ ਕੋਈ ਤਰੀਕਾ ਨਹੀਂ। ਸੇਲ ਤਾਂ ਪੰਡਤ ਦੀ ਵੈਸੇ ਹੀ ਬਹੁਤ ਸਾਂਭੀ ਨਹੀਂ ਜਾਂਦੀ। ਹੁਣ ਵੀ ਤੁਹਾਡੇ ਮੂਹਰੇ ਕਸਟਮਰ ਮੋੜੇ ਨੇ ਵੀ ਅਗਲੇ ਸ਼ਨੀਵਾਰ ਆਇਓ, ਹਨਾ। ਇਹ ਟਾਈਮ ਪਰਮਾਤਮਾ ਨੇ ਆਪਣੇ ਤੇ ਲਿਆਂਦਾ।
ਤੇ ਜਿਹੜਾ ਕੰਬੋ ਪੈਕ ਦਾ ਤਰੀਕਾ ਵੀ ਤੁਸੀਂ 200 300 ਕਿਲੋਮੀਟਰ ਤੋਂ ਆਏ ਹੋ, ਚੱਲ ਕੇ 2-2.5 ਘੰਟੇ ਵੇਟ ਕਰੀ, ਅੱਜ ਤੁਸੀਂ ਰੱਖੜੀ 9 ਤਰੀਕ ਵਾਲੀ ਟਿਕਟ ਲੈ ਕੇ ਮੰਨ ਲਓ, ਕੱਲ੍ਹ ਨੂੰ ਤੁਸੀਂ 17 ਵਾਲੀ ਫਿਰ ਲੈਣ ਆਓਗੇ, 16 ਵਾਲੀ ਵੀ, ਤੁਸੀਂ ਇੱਕ ਟਾਈਮ 'ਚ ਜੇ ਤੁਹਾਡੇ ਕੋਲ ਬਜਟ ਆ, ਤੁਹਾਡੀ ਜੇਬ ਇਜਾਜ਼ਤ ਦਿੰਦੀ ਹੈ ਗੁੰਜਾਇਸ਼ ਚੋਂ, ਤਾਂ ਉਹ ਇਕੱਠੀ ਇੱਕ ਵਾਰ 'ਚ ਲੈ ਜਾਓ, ਤੁਹਾਨੂੰ ਵਾਰ-ਵਾਰ ਗੇੜੇ ਨਾ ਲਾਉਣੇ ਪੈਣ।
ਇਸ ਕੰਬੋ ਤੇ ਤੁਹਾਡੇ ਵਿਰੋਧੀ ਬੜੇ ਸਵਾਲ ਚੱਕ ਰਹੇ ਨੇ। ਮੈਂ ਪੁੱਛਣਾ ਤਾਂ ਨਹੀਂ ਚਾਹੁੰਦਾ ਸੀ, ਪਰ ਵਿਰੋਧੀ ਜਿਹੜੇ ਨੇ ਤੁਹਾਡੇ ਸਵਾਲ ਬੜੇ ਚੱਕ ਰਹੇ ਨੇ ਇਸ ਕੰਬੋ ਤੇ।
ਅੱਛਾ।
ਉਹ ਕਹਿੰਦੇ ਵੀ ਇਹ ਸੇਲ ਕੱਢਣ ਦਾ ਕੋਈ ਤਰੀਕਾ ਹੈ। ਕਹਿੰਦੇ ਵੈਸੇ ਤਾਂ ਰਾਸ਼ੀ ਦੇ ਹਿਸਾਬ ਨਾਲ ਲਾਟਰੀ ਬਣਦੀ ਹੋਈ ਨਹੀਂ। ਜੇ ਬਣਦੀ ਹੈ, ਪਹਿਲੀ ਗੱਲ ਤਾਂ ਪਾਣੀ ਉਸ ਬੰਦੇ ਨੂੰ ਚਾਹੀਦੀ ਜਿਹਦਾ ਪਾਕਟ ਇਜਾਜ਼ਤ ਦਿੰਦੀ ਹੈ। ਕਹਿੰਦੇ ਪੰਡਤ ਜੀ ਜ਼ਬਰਦਸਤੀ ਧੱਕੇ ਨਾਲ ਕਹਿੰਦੇ ਵੇਚਦੇ ਨੇ।
ਉਹ ਕਹਿੰਦੇ ਨੇ, ਕਹਿੰਦੇ ਆਪਦੀਆਂ ਕੱਸ ਦੂਏ ਦੀਆਂ ਬਾਹਾਂ 'ਚ, ਇਦਾਂ ਕੋਈ ਕਹਾਵਤ ਆ, ਮੈਨੂੰ ਕਹਿਣੀ ਕਹਾਵਤਾਂ ਉਹਨਾਂ ਨੂੰ ਵੱਧ ਆਉਂਦੀਆਂ ਨੇ। ਮੈਂ ਸੁਣਿਆ ਕਈ ਵਾਰ ਸੇਰੋ ਸੇਰੀ ਵੀ ਮੇਰੇ ਉਹਨਾਂ ਦਾ ਤਰੀਕਾ ਉਹਨਾਂ ਨਾਲ, ਸਾਡਾ ਤਰੀਕਾ ਸਾਡੇ ਨਾਲ। ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਕੰਬੋ ਪੈਕ ਪਾ ਦਿਓ ਯਾਰ, ਇੱਕ ਇਨਾਮ ਲੱਗੂਗਾ। ਬਾਕੀ ਦੇਖੋ ਕਿਸੇ ਨੇ ਕਿਸੇ ਟਾਈਮ ਕਰਿਆ, ਜਾਂ ਤਾਂ ਇਹ ਹੋਵੇ ਵੀ ਤੁਹਾਡੇ ਕੋਲ ਜੇ 1000 ਰੁਪਏ ਟਿਕਟ ਪਾਉਂਦਾ, ਤੁਸੀਂ ਅਗਲੇ 500 ਮੋੜੋ ਵੀ ਬਾਈ 500 ਦੀ ਪਾ, ਸਿੰਗਲ ਪਾ, ਫੇਰ ਆ ਸਵਾਦ ਦੀ ਗੱਲ, ਫੇਰ ਪੰਡਤ ਦੇ ਵਿਰੋਧ 'ਚ। ਜੇ ਤੁਹਾਡੇ ਕੋਲ ਕੋਈ 1000 ਦੀ ਪਾਉਂਦਾ, ਤੁਸੀਂ ਤਾਂ 1500 ਦੇ ਦੇਣੇ, 1000 ਦੀ ਦੇ ਦੇਣਾ, ਮੋੜਿਆ ਕਰੋ 500 ਵਿੱਚ। ਅਗਲੇ ਨੂੰ ਕਹੇ ਵੀਰੇ 500 ਵਾਲੀ ਨਾ ਪਾ, 7 ਕਰੋੜ ਵਾਲੀ, 1.5 ਕਰੋੜ ਨਾਲ ਤੇਰਾ ਵਧੀਆ ਬਜਟ ਚੱਲ ਜੂ, 200 ਵਾਲੀ ਪਾ ਕੇ ਜਾ, ਉਹ ਹੁੰਦੀ ਹੈ ਸਵਾਦ। ਫੇਰ ਬੋਲਣ, ਇਹ ਨਾ ਬੋਲਣ ਵੀ ਆਪ ਪਾਈ ਚਲੋ ਦੂਏ ਨੂੰ ਬੋਲਣ। ਬਾਕੀ ਪ੍ਰਮਾਤਮਾ ਦੀ ਕਿਰਪਾ ਬੱਲੇ ਬੱਲੇ ਆ। ਤੇ ਹੋਰ ਵੀ ਜਿਹੜੇ ਗੱਲਾਂ ਤੋਂ ਘਾਟ ਆ ਪੰਡਤ ਦੇ ਵਿੱਚ, ਇਨਾਮਾਂ ਨੂੰ ਲੈ ਕੇ ਵੀ ਪੰਡਤ ਕੋਲ ਆਹ ਇਨਾਮ ਨਹੀਂ ਲੱਗਿਆ, ਪੰਡਤ ਕੋਲ ਆਹ ਇਨਾਮ ਨਹੀਂ ਲੱਗਿਆ, ਪ੍ਰਮਾਤਮਾ ਜਲਦੀ ਉਹਨਾਂ ਵੀਰਾਂ ਦੀ ਖੁਆਇਸ਼ ਪੂਰੀ ਕਰੇ, ਮੈਂ ਤਾਂ ਦੁਆ ਕਰੂੰਗਾ। ਤੇ ਬਾਕੀ ਮੈਨੂੰ ਇਹ ਤਾਂ ਹੋਏ 2 ਸਾਲ ਨੇ, ਉਹ 2 ਸਾਲਾਂ ਦੇ ਬਾਅਦ ਚ ਉਹਨਾਂ ਦਾ 2 ਸਾਲ ਦਾ ਤਜਰਬਾ ਲਾ ਕੇ ਦੇਖੋ, ਉਹਨਾਂ 2 ਸਾਲ ਚ ਕੀ ਖੱਟਿਆ, ਮੈਂ 2 ਸਾਲ ਚ ਕੀ ਖੱਟਿਆ, ਕਿੰਨੇ ਲੱਖਪਤੀ ਬਣਾਏ ਉਹਨਾਂ ਨੇ, ਕੀ ਬਣਾਏ, ਠੀਕ ਹੈ। ਮੈਂ ਇਹਦੇ ਵਿੱਚ ਕੁਝ ਨਹੀਂ ਕਹਿ ਸਕਦਾ।
ਪੰਡਿਤ ਜੀ, ਅਗਰ ਤੁਹਾਡੇ ਕੋਲ ਆਣਾ ਹੋਵੇ ਬੰਦੇ ਨੇ, ਕੁੰਭ ਤੇ ਮੰਨ ਲਓ ਤੁਸੀਂ ਕੰਨਿਆ ਕਿਹਾ ਵਾ ਰਾਸ਼ੀ ਨਾ,
ਕੁੰਭ ਦੇ ਕੰਨਿਆ 9ਵੇਂ ਮਹੀਨੇ ਤੱਕ ਤੱਕ ਪਾ ਕੇ ਰੱਖੋ।
ਚਲੋ ਕੁੰਭ ਤੇ ਕੰਨਿਆ ਰਾਸ਼ੀ ਵਾਲੇ ਤੁਹਾਡੇ ਕੋਲ ਆਣ, ਅਗਰ ਨਹੀਂ ਹੈਗਾ ਤੇ ਘਰ ਦੇ ਵਿੱਚ ਜਿਹਦੀ ਕੁੰਭ ਤੇ ਕੰਨਿਆ ਉਹਦੇ ਨਾਂ ਤੇ ਪਾ ਲੈਣ। ਪਰ ਇਹ ਵੱਡੀ ਗੱਲ ਇਹ ਹੈ ਕਿ ਪੈਸੇ ਕਿੰਨੇ ਲੈ ਕੇ ਆਣ, ਕਿਉਂਕਿ ਕਈ ਵਾਰੀ ਬੰਦੇ ਕੋਲ 200, 500 ਜਾਂ 1000 ਹੀ ਹੁੰਦਾ, ਬੰਦਾ ਫਿਰ ਝਿਜਕ ਜਾਂਦਾ ਕਿ ਪੰਡਤ ਜੀ ਤਾਂ ਕਹਿ ਰਹੇ ਸੀਗੇ ਕਿ ਸਿਰਫ 2100 ਲੈ ਕੇ ਆਓ ਜਾਂ 2600 ਲੈ ਕੇ ਆਓ।
ਹਾਂਜੀ, ਨਹੀਂ ਨਹੀਂ ਨਹੀਂ, ਪੈਸੇ ਵਾਲਾ ਕੋਈ ਚੱਕਰ ਨਹੀਂ। ਮੈਂ ਤਾਂ ਦੇਖੋ ਪੈਸੇ ਜਾਂ ਘੱਟ ਲਿਆਓ ਚਾਹੇ ਵੱਧ ਲਿਆਓ, ਪੈਸੇ ਤਾਂ ਅੱਜ ਕੱਲ੍ਹ ਮੋਬਾਈਲਾਂ 'ਚ ਹੀ ਹੁੰਦੇ ਨੇ, ਇੱਧਰੋਂ ਇੱਧਰ ਟ੍ਰਾਂਸਫਰ ਹੋ ਜਾਂਦੇ ਨੇ। ਪਰ ਕਹਿਣ ਦਾ ਭਾਵ ਮੇਰਾ ਇਹ ਹੈ ਵੀ ਜੇ ਤੁਹਾਡੀ ਜੇਬ ਇਜਾਜ਼ਤ ਦਿੰਦੀ ਤਾਂ 2500 ਜਾਂ 2600 ਵਾਲਾ ਕੰਬੋ ਪੈਕ ਪਾ ਕੇ ਜਾਓ।
ਨਹੀਂ ਪੰਡਿਤ ਜੀ, ਕਹਿਣ ਦਾ ਮਤਲਬ ਇਹ ਹੈ ਮੇਰਾ ਕਿ ਘੱਟੋ ਘੱਟ ਕਿੰਨੇ ਤੋਂ ਸਟਾਰਟਿੰਗ ਹੁੰਦੀ, ਜੇ ਕੋਈ ਛੋਟਾ ਬੰਦਾ ਵੀ ਹੋਵੇ ਤੇ ਉਹ ਨਿਰਾਸ਼ ਨਾ ਤੁਹਾਡੇ ਕੋਲ ਮੁੜੇ।
ਘੱਟੋ ਘੱਟ 500 ਤੋਂ, ਘੱਟੋ ਘੱਟ 500 ਤੋਂ, 500 ਤੋਂ ਸਟਾਰਟਿੰਗ।
500 ਤੋਂ ਸਟਾਰਟਿੰਗ।
ਹਾਂਜੀ, ਹੋਰ ਦੱਸੋ ਜੀ।
ਬਾਅਦ ਜੀ ਪੰਡਿਤ ਜੀ, ਆਪਣਾ ਫੋਨ ਨੰਬਰ ਤੇ ਆਪਣਾ ਐਡਰੈਸ ਵੀ ਦੱਸ ਦਿਓ।
ਫੋਨ ਨੰਬਰ 9556691754, 78091 15000, 62835 37470, ਇਹ ਮੇਰੇ ਕੰਟੈਕਟ ਨੰਬਰ ਨੇ। ਇੱਕ ਗੱਲ ਤੁਹਾਨੂੰ ਹੋਰ ਤਾਂ, ਜਾਂ ਤੁਸੀਂ ਮਲੇਰਕੋਟਲੇ ਮੇਰੇ ਕੋਲ ਜਾਂਦੇ ਹੋ ਨਾ ਲੋਟਰੀ ਪਾਉਣ, ਇਹ ਆਪਣਾ ਇੱਕ ਨਾ ਇਤਰ ਦਾ ਕੰਮ ਤੋਰਿਆ ਹੋਇਆ ਮੇਰਾ, ਉਹਦੇ ਨਾਲ ਸੁੱਕਰ ਸਟਰੋਂਗ ਹੁੰਦਾ। ਹੁਣ ਤੁਸੀਂ ਤਾਂ ਸੋਚੋਗੇ ਪੰਡਤ ਕੋਲੋਂ ਇਨਾਮ ਲੱਗਦਾ, ਪੰਡਤ ਕੋਲ ਮੇਰਾ ਸੁੱਕਰ ਸਟਰੋਂਗ ਆ, ਉਹ ਤਾਂ ਸਟਰੋਂਗ ਹੈ ਕਿਉਂਕਿ ਮੇਰੀ ਦੁਕਾਨ 'ਚ ਇਤਰ ਹੀ ਇਤਰ ਮਹਿਕ ਹੀ ਮਹਿਕ ਵਾਲੇ ਨੈਗੇਟਿਵਿਟੀ ਖਤਮ ਕਰੀ। ਇਸ ਕਰਕੇ ਤੁਹਾਨੂੰ ਵੀ ਕਹਿੰਦੇ ਇੱਕ 3 ml ਦੀ ਸੀਸੀ ਲਿਆਇਆ ਕਰੋ ਤੇ ਉਹ ਆਪਣੇ ਨਾਲ ਯੂਜ਼ ਕਰੋ, ਤੁਹਾਡਾ ਦੇਖੋ ਕੰਮ ਬਣਦੇ ਨਾਲ ਆ ਹੁੰਦਾ ਹੋਰ ਐਰਾ ਵਗੈਰਾ। ਤੇ ਇੱਕ ਗੱਲ ਹੋਰ ਇਤਰ ਤੋਂ ਯਾਦ ਆਈ, ਲੋਕ ਮੈਨੂੰ ਕਹਿੰਦੇ ਨੇ ਆਹ ਲੋਕ ਤਾਂ ਮੇਰੀ ਇਤਰ ਦੀਆਂ ਕਾਪੀਆਂ ਕਰਨ ਲੱਗੇ। ਮੈਂ ਇੱਕ ਬੰਦੇ ਦੇਖੀ ਉਹ ਇਤਰ ਦੀ ਵੀਡੀਓ ਪਾ ਰਿਹਾ ਵੀ ਇਤਰ ਯੂਜ਼ ਕਰੋ, ਆਹ ਵਾ ਬਹੁਤ ਵਧੀਆ ਫਰੈਗਨੈਂਸ ਆ ਨੇ, ਮੈਂ ਉੱਥੋਂ ਲੈ ਕੇ। ਤੁਸੀਂ ਇਹ ਦੇਖੋ ਵੀ ਇੱਕ ਪਾਸੇ ਮੈਨੂੰ ਨਿੰਦ ਰਹੇ ਨੇ, ਇੱਕ ਪਾਸੇ ਕਾਪੀ ਕਰ ਰਹੇ ਨੇ। ਹੋਰ ਦੱਸੋ ਹੁਣ ਕੀ ਕਹੇ ਪੰਡਤ।